ਮੈਂ ਉੱਥੇ ਗੁਰੂਕਰਮ ਮੱਥਾ ਟਿਕਣ ਜਾਣਾ ਸੀ ਸਰ ਰੋਕ ਨਹੀਂ ਸਕਦੇ ਤੁਸੀਂ ਕਿਸ ਵਾਸਤੇ ਰੋਕਤਾ ਹੈ ਗੁਰੂ ਭਗਤ ਜਦੋਂ ਮੈਂ ਇੱਥੇ ਕੱਲ ਕਿੱਧਰ ਦਾ ਜਾ ਨਹੀਂ ਗੁਰੂਕਰਮ ਜਾਣ ਤੋਂ ਤੁਸੀਂ ਰੋਕ ਸਕਦੇ ਨਹੀਂ ਜਿਹੜੇ ਆਰਡਰ ਦਾ ਗੱਲ ਕਰ ਰਿਹਾ ਮੈਂ ਆਰਡਰ ਕੌਣ ਨੂੰ ਕਿਨੇ ਦਿੱਤੇ ਹੈ ਭਗਵੰਤ ਜੀ ਮੈਂ ਨਹੀਂ ਸਰ ਸਾਡੇ ਸੀਨੀਅਰ ਨਹੀਂ ਨਹੀਂ ਕੇਜਰੀਵਾਲ ਨੇ ਦਿੱਤੇ ਹੈ ਨਹੀਂ ਸਾਡੇ ਸੀਨੀਅਰ ਦੇ ਨੇ ਸਰ ਫ੍ਰੌਮ ਡਿਪਾਰਟਮੈਂਟ ਨਹੀਂ ਡਿਪਾਰਟਮੈਂਟ ਤੋਂ ਗੋ ਨੂੰ ਉਹਨਾਂ ਨੂੰ ਕਿਨੇ ਦਿੱਤੇ ਕੇਜਰੀਵਾਲ ਨੇ ਸਰ ਉਹ ਸਰ ਉਹ ਜਾਣਦੇ ਹੋਣਗੇ ਨਹੀਂ ਵੀ ਸਰ ਕਿਸੇ ਨੂੰ ਗੁਰੂਕਰਮ ਜਾਣ ਤੋਂ ਤੁਸੀਂ ਰੋਕ ਸਕਦੇ ਭਲੀਭਾਦੀ ਜਾਣਦੇ ਹੋ ਇਹ ਤਾਂ ਆਪਾਂ ਨੂੰ ਇੱਥੇ ਸਰ ਨੇ ਗੁਰੂ ਘਰ ਜਾਣ ਤੋਂ ਤਾਂ ਨਹੀਂ ਰੋਕ ਸਕਦੇ ਇਹ ਤਾਂ ਤੁਹਾਨੂੰ ਪਤਾ ਨਹੀਂ ਮੈਂ ਤਾਂ ਕੋਈ ਆ ਜਾ ਕੁਝ ਦੇਖਿਆ ਨਹੀਂ ਪਹਿਲੀ ਵਾਰ ਹੋਇਆ ਕਿ ਐਮਰਜੈਂਸੀ ਲੱਗ ਗਈ ਹੈ ਐਨਾ ਡਰ ਪੈ ਗਿਆ ਇਹਨਾਂ ਨੂੰ ਕਾਲੀ ਵਰਕਰਾਂ ਤੋਂ ਡਰ ਹੈਗਾ ਕਿ ਨਹੀਂ ਏਕਾ ਤੱਕਾ ਹੋ ਰਿਹਾ ਹੈ ਅਸੀਂ ਤਾਂ ਮੈਂ ਤਾਂ ਗੁਰੂ ਘਰ ਮੱਥਾ ਸੀ ਆਮ ਸਾਹਿਬ ਮੱਥਾ ਟੇਕਣ ਜਾਣਾ ਹੈ ਲੇਕੇ ਚੱਲੋ ਸਾਨੂੰ ਲੈ ਕੇ ਚੱਲੋ ਲੈ ਜੂਗੇ 2 ਕਿਲੋ ਮਿੰਟ ਤੱਕ ਲੈ ਆਇਆ ਸਰ ਯਾਰ ਬੁਰਾ ਕਰ ਜਾਨ ਕੋਈ ਸਰ ਕਿਸੇ ਕਾਰਨ ਬੰਦ ਕੀਤੀ ਹੋਈ ਆ ਸਰ ਥੋੜੀ ਦੇਰ ਤੁਰ ਕੇ ਜਾਵਟਦੇ ਹਾਂ ਹਾਂਜੀ ਸਰ ਤੁਰ ਕੇ ਜਾਵੜੀਏ ਥੱਲੇ ਸਰ ਸਾਡੀ ਬੰਦ ਕੀਤੀ ਹੋਈ ਆ ਸਰ ਨਹੀਂ ਗੁਰਦੁਆਰਾ ਸਾਹਿਬ ਦਾ ਰੋਡ ਤਾਂ ਬੰਦ ਨਹੀਂ ਆ ਕੋਈ ਸਕਿਉਰਟੀ ਰੀਜ਼ਨ ਕਰਕੇ ਬੰਦ ਨਹੀਂ ਨਹੀਂ ਆ ਆ ਸੜਕ ਜਿਹੜੀ ਅਸੀਂ ਆਪਦੀ ਰਿਸਪੌਂਸਿਬਿਲਟੀ ਤੇ ਆਪਦੀ ਸਕਿਉਰਟੀ ਚ ਜਾਣਦੇ ਆ ਨਹੀਂ ਸਰ ਸਾਡੀ ਸਰ ਸਾਡੀ ਸਾਡੀ ਚਲੋ ਆਪਾਂ ਤੁਰ ਕੇ ਜਾਂਦੇ ਹਾਂ ਨਹੀਂ ਜਾਂਦੇ ਸਰ ਆ ਜਾ ਆ ਜਾ ਕੋਈ ਗੱਲ ਨਹੀਂ ਆ ਜਾ ਆ ਜਾ ਆ ਜਾ ਤੁਰੋ ਉਤਰੋ ਜਲਦੀ ਜਿਹੜੇ ਪਰਸਨ ਨੇ साथी है नहीं डर के काली वर्णन तुझे आरे साहब जानते भी रोक रहे हैं चलो कोई काली मैं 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 आ जो तो देखो जैसे तोर से कह रहे नहीं कि जोरा है भाई मंत्री क्या हो कुछ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਮੇਰੇ ਰੋਕਸਾ ਅੱਛਾ ਮੇਰੀ ਬੇਨਤੀ ਹੈ ਗੁਰੂ ਘਰ ਜਾਣ ਤੋਂ ਰੋਕੋਗੇ ਤੁਸੀਂ ਬਾਅਦ ਜਾ ਦੇ ਦੋ ਕਿਉਂ ਇੱਕ ਕੋਈ ਟਾਈਮ ਹੈ ਤੁਸੀਂ ਦੱਸੋਗੇ ਗੁਰੂ ਘਰ ਕਦੋਂ ਜਾਣਾ ਸੀ ਕਿਚੋ ਜਾਓ ਥਣ ਯਾਰ ਗੁਰਦੁਆਰਾ ਸਾਹਿਬ ਜਾਣ ਤੋਂ ਐਸਪੀ ਸਾਹਿਬ ਤੁਸੀਂ ਵੀ ਇੱਕ ਗੁਰੂ ਦੇ ਸਿੱਖ ਹੋ ਗੁਰਦੁਆਰਾ ਸਾਹਿਬ ਜਾਣ ਤੋਂ ਪੁਲਿਸ ਰੋਕਣ ਲੱਗੀ ਜੀ ਤੁਸੀਂ ਫਿਰ ਗ੍ਰਿਫਤਾਰੀ ਦੇ ਦੋ ਸੱਜੇ ਇੰਨੀ ਗੱਲ ਨਹੀਂ ਪਤਾ ਤੁਸੀਂ ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਸਾਨੂੰ ਚਲੋ ਸਰ ਉਹਦਾ ਅਸੀਂ ਜਵਾਬ ਦੇਣਾ ਸਰ ਅਸੀਂ ਕਾਪੀ ਵੀ ਦੇਣਾ ਪਬਲਿਕ ਨੂੰ ਦੇਣਾ ਅੱਛਾ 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 ਹੱਕ ਦੋ ਕਿਹਾ ਸਰ ਮੈਂ ਤਾਂ 60 ਵਜੇ ਵੀ ਹੈ ਮੈਂ ਤਾਂ ਦਾਈ ਕੰਨਾ ਪਿੱਛੋਂ ਤੱਕਿਆ ਮਰ ਹੋ ਜਾਂਦਾ ਯਾਰ ਗੁਰੂ ਘਰ ਜਾਣ ਤੋਂ ਇੱਕ ਮੈਨੂੰ ਦੱਸ ਦਿਓ ਕਿਹੜੇ ਕਾਨੂੰਨ 'ਚ ਰੋਕ ਰਹੇ ਹੋ ਇਹਨਾ ਤਾਂ ਦੱਸ ਦਿਓ ਸਰ ਬੁਰਦਵਾਰਾ ਸਾਹਿਬ ਮੱਥਾ ਟੇਕਣ ਜਾਣਾ ਹੈ ਕਿਹੜੇ ਕਾਨੂੰਨ ਤਹਿਤ ਰੋਕ ਰਹੇ ਹੋ ਇਹ ਤਾਂ ਦੱਸੋ ਸਰ ਲਿਖ ਕੇ ਦੇ ਦੋ ਲਿਖ ਕੇ ਦੇ ਦਾਈ ਜੀ ਨਹੀਂ ਪਰ ਇੱਕ ਗੱਲ ਮੈਂ ਇਹ ਕਹਿਣਾ ਚਾਹਣਾ ਹਾਂ ਸਰ ਥੋੜੀ ਮੋਟੀ ਤਾਂ ਪੰਜਾਬ ਪੁਲਿਸ ਨੂੰ ਕੁਝ ਕਰਨਾ ਚਾਹੀਦਾ ਹੈ ਇੱਕ ਬਾਹਰਲੇ ਬੰਦੇ ਤੋਂ ਹੁਕਮ ਲੈਣ ਲੱਗ ਗਏ ਤੁਸੀਂ ਕੇਜਰੀਵਾਲ ਤੋਂ ਕੀ ਸ਼ਰਮ ਹੋਣੀ ਚਾਹੀਦੀ ਇਹ ਆਪਨ ਘੜਤ ਘੜਤ ਆਪਣੀ ਫੋਰਸ ਪੰਜਾਬ ਦੇ ਚੀਫ ਮਿਨਿਸਟਰ ਤੋਂ ਆਰਡਰ ਲਏ ਜਿਹੜਾ ਕਿ ਦਿੱਲੀੋਂ ਕੇਜਰੀਵਾਲ ਬਹਿ ਕੇ ਫੈਸਲਾ ਕਰੂਗਾ ਕਿਹਨੂੰ ਅੰਦਰ ਕਰਨਾ ਕਿਹਨੂੰ ਪੰਜਾਬ ਚ ਕਰਨਾ ਇਹ ਤਾਂ ਇੰਨਾ ਤਾਂ ਹੋਣਾ ਚਾਹੀਦਾ ਯਾਰ ਸਾਡੇ ਪੰਜਾਬ ਪੁਲਿਸ ਤੇ ਐਜੀਪੀ ਪੁਲਿਸ ਹੈ ਜਿਹੜੇ ਪ੍ਰਵਾਹ ਨਹੀਂ ਕਰਦੀ ਬਾਹਰ ਲੈਂਦਾ ਤੁਸੀਂ ਤੁਸੀਂ ਆਪ ਸੇਖੋ ਯਾਰ ਜਾਣ ਤੋਂ ਗੁਰੂ ਘਰ ਚਾ ਜਾਂਦੋ ਅਸੀਂ ਅਸੀਂ ਜਿਹੜਾ ਰੂਲ ਆ ਸਰ ਜੀ ਉਹਨੂੰ ਸਾਨੂੰ ਆਰਡਰ ਹੈ ਸਾਡਾ ਰੂਲ ਦਿਖਾ ਦਿਓ ਦਿਖਾ ਦਿਓ ਦਿਖਾ ਦਿਓ ਸਰ ਆਰਡਰ ਸਾਨੂੰ ਰਿਟਰਨ ਦੇ ਦੋ ਯਾਰ ਹੱਜੋਗੀ ਸਾਨੂੰ ਰਿਟਰਨ ਦੇ ਵੀ ਦਿਨਾਉਂਦੇ ਸਰ ਨਹੀਂ ਦੇ ਦਿਆ ਆ ਗੁਰੂ ਘਰ ਚੱਲਣਾ ਮੈਂ ਵੀਡੀਓ ਸਾਹਮਣੇ ਕਰ ਰਿਹਾ ਵੀ ਆਰਡਰ ਹੈ ਕੋਈ ਗੁਰੂ ਘਰ ਨਹੀਂ ਦੋਨੋਂ ਇੱਕ ਆਰਡਰ ਹੈ ਕਿ ਗੁਰਦੁਆਰਾ ਸਾਹਿਬ ਨਹੀਂ ਜਾਣ ਦੇਣਾ ਕਿਸੇ ਨੂੰ ਖਾਲੇ ਸਰ ਜਦ ਤੱਕ ਉਹ ਆਪਣਾ ਪ੍ਰੋਟੈਸਟ ਚੱਲ ਰਿਹਾ ਪ੍ਰੋਟੈਕਟਿਵ ਜਰਾ ਅਸੀਂ ਗੁਰਦੁਆਰਾ ਸਾਹਿਬ ਸਾਡੀ ਸਰ ਪ੍ਰੋਟੈਕਟਿਵ ਜਿਹੜੀ ਹੈਗੀ ਹੈ ਪੇਸ਼ੀ ਹੈ ਸਰ ਮੈਂ ਤਾਂ ਉੱਥੇ ਜਾਣਾ ਹੀ ਨਹੀਂ ਸਰ ਉਹ ਤੁਹਾਨੂੰ ਵੀ ਇਸ਼ੂ ਨਹੀਂ ਗਿਆ ਸਰ ਸਾਡੇ ਤਾਂ ਕਿਹਦੇ ਤੁਸ ਇੱਕ ਅੰਦਰ ਰੁਕ ਜੂ ਸੀ ਬੀਜ਼ਨਸ ਸਰ ਕੋਈ ਨਹੀਂ ਸਾਨੂੰ ਸਰ ਗੱਲ ਕਰਨ ਨੂੰ ਸਰ ਥੋੜੀ ਦੇਰ ਸਰ ਤੁਸੀਂ ਬੈਠੋ ਆਈ ਤੁਹਾਨੂੰ ਇੱਕ ਘੰਟੇ ਭੇਜ ਦਿੰਦੇ ਨਹੀਂ ਮੈਨੂੰ ਇੱਕ ਘੰਟਾ ਲੱਗ ਸਰ ਤੁਹਾਨੂੰ ਆਰਡਰ ਕਿਦਾ ਆ ਸਾਨੂੰ ਇਟ ਵੈਰੀ ਕਲੀਅਰ ਫਰਮ ਮਾਈ ਡਿਪਾਰਟਮੈਂਟ ਸਰ ਰਿਡਨ ਆਰਡਰ ਦਿਖਾ ਦਿਓ ਡਿਪਾਰਟਮੈਂਟ ਨਹੀਂ ਨਹੀਂ ਡਿਪਾਰਟਮੈਂਟ ਦੇ ਕਿਹੜੇ ਅਫਸਰ ਦਾ ਆ ਮੈਨੂੰ ਇਹਨਾਂ ਦੱਸੋ ਕਿਹੜੇ ਅਫਸਰ ਦਾ ਆ ਸਰ ਜੋ ਮੇਰੇ ਸੀਨੀਅਰ ਨੇ ਸਰ ਗੱਲ ਕਰਾਉਣਾ ਤਾਂ ਦੱਸ ਦਿਓ ਮੈਨੂੰ ਹੁਣ ਮੇਰੇ ਸੋ ਹਨ ਮੇਰੇ ਸੀਨੀਅਰ ਦਾ ਸੀਨੀਅਰ ਦਾ ਨਾਮ ਤੇ ਥੋੜਾ ਹੋਣਾ ਹੈ ਕੇਜਰੀਵਾਲੀ ਐ ਇੱਕ ਸੀਨੀਅਰ ਮੇਰੇ ਤੋਂ ਸਰ ਮੇਰੇ ਤੋਂ ਡਿਪਾਰਟਮੈਂਟ ਮੇਰੇ ਸਸਪੀਰ ਨੇ ਮੈਂ ਡੀਆਈਜੀ ਨੇ ਮੇਰੇ ਡੀਜੀਪੀ ਤੱਕ ਸਾਰੇ ਗੱਲ ਕਰਾ ਦਿਓ ਮੇਰੀ ਐ ਕਿ ਡੀਜੀਪੀ ਨਾਲ ਗੱਲ ਕਰਾਓ ਉਹਨੂੰ ਪੁੱਛੋ ਆਰਡਰ ਕਿਨੂੰ ਆਇਆ ਕੇਜਰੀਵਾਲ ਤੋਂ ਆਇਆ ਕਿ ਗੱਲ ਕਰਾ ਦਿਓ ਡੀਜੀਪੀ ਸਾਹਿਬ ਨਾਲ ਤੁਸੀਂ ਥੋੜੀ ਬੇਜਾਨ ਮੇ ਕਰਾ ਦਿਓ ਨਹੀਂ ਨਹੀਂ ਖੜੀ ਐ ਵੇਟ ਨੂੰ ਕੀ ਕਰਾ ਦਿਓ ਮੈਂ ਗੱਲ ਕਰਾ ਦਿਨਾ ਖੜੀ ਐ ਸੀ ਕਰਾ ਦਿਓ ਕਰਾਓ ਜੀ ਕਰਾਓ ਜੇ ਆਰਡਰ ਦਿਖਾ ਦੇ ਜੋ ਆਰਡਰ ਦਿਖਾ ਦਿਓ ਜਾਂ ਗੱਲ ਕਰਾ ਦਿਓ ਆਰਡਰ ਦਿਖਾ ਦੇ ਹੋਏਗਾ ਤਾਂ ਰੁਕ ਜ ਤੁਪੇ ਤਾਂ ਉਹ ਪੇਸ਼ਾਨਾ ਤੇਜਰੀਵਾਲ ਨੂੰ ਥੋੜਾ ਫਰਕ ਪੈਂਦਾ ਉਹਦਾ ਧਿਆਨ ਰੱਖਿਓ ਤੁਹਾਨੂੰ ਜਿਆਦਾ ਗਰਮੀ ਲੱਗਦੀ ਕਿਉਂਕਿ ਡੇਢ ਸਾਲ ਬਾਅਦ ਉਹਨੇ ਅੰਦਰ ਜਾਣਾ ਕਿਉਂਕਿ ਜਿੰਨਾ ਧੱਗਾ ਮੈਂ ਹੈਰਾਨ ਐ ਕਿ ਜਿੰਨਾ ਬਾਹਰਲਾ ਇੱਕ ਬੰਦਾ ਆ ਕੇ ਕਿੰਨਾ ਸਰਕਾਰ ਚਲਾਈ ਜਾਂਦਾ ਮੈਂ ਕਹਿੰਦਾ ਡੀਜੀਪੀ ਦਾ ਆਪਣੇ ਡੀਜੀਪੀ ਤੁਲੇ ਕੇ ਸਾਰੇ ਤੁਸੀਂ ਸਿੱਧਾ ਕਹੋ ਕਿ ਅਸੀਂ ਨਹੀਂ ਸੁਣਨਾ ਤੈਨੂੰ